ਹੁਣ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਹੋਵੇਗਾ ਪਾਰ। ਧਿਆਨ ਨਾਲ ਸੁਣਿਓ ਆ ਪੂਰੀ Update. ਬਸ ਛੇਤੀ ਛੇਤੀ ਤੁਸੀਂ ਵੀ ਕਰ ਲਓ ਆ ਕੰਮ। 15 ਅਗਸਤ 2025 ਆਉਣ ਵਾਲਾ ਹੈ ਤੇ ਕੇਂਦਰ ਸਰਕਾਰ ਦਾ ਸੜਕ ਆਵਾਜਾਈ ਮੰਤਰਾਲਾ ਸਾਲਾਨਾ ਜੋ ਕਿ ਫਾਸਟੈਗ ਦੀ ਸਹੂਲਤ ਸ਼ੁਰੂ ਕਰ ਰਿਹਾ ਹੈ। ਇਸ ਦੇ ਰਾਹੀਂ ਲੋਕ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕਰ ਸਕਣਗੇ। ਇਸ ਦੇ ਬਾਰੇ ਪੂਰੀ ਜਾਣਕਾਰੀ ਕੀ ਹੈ, ਪੂਰੀ Update ਕੀ ਹੈ, ਉਹ ਵੀ ਤੁਸੀਂ ਜ਼ਰੂਰ ਸੁਣ ਲਓ। ਤਾਂ ਹਾਲ ਹੀ ਦੇ ਵਿੱਚ ਕੇਂਦਰ ਸਰਕਾਰ ਨੇ ਦੇਸ਼ ਦੇ ਵਿੱਚ ਟੋਲ ਭੁਗਤਾਨ ਨੂੰ ਸਰਲ ਅਤੇ ਜੋ ਕਿ ਪਹੁੰਚਯੋਗ ਬਣਾਉਣ ਦੇ ਲਈ ਇੱਕ ਕਦਮ ਚੁੱਕਿਆ ਹੈ, ਜਿਸ ਕਰਕੇ ਤੁਸੀਂ ਆਸਾਨੀ ਦੇ ਨਾਲ ਟੋਲ ਪਲਾਜ਼ਾ ਪਾਰ ਕਰ ਸਕਦੇ ਹੋ। ਇਹ ਸਕੀਮ ਖਾਸ ਤੌਰ ਦੇ ਉੱਤੇ ਨਿੱਜੀ ਵਾਹਨਾਂ ਜਿਵੇਂ ਕਿ ਕਾਰਾਂ, ਜੀਪਾਂ ਅਤੇ ਵੈਨਾਂ ਦੇ ਲਈ ਲਾਗੂ ਹੋਵੇਗੀ। ਇਸ ਰਾਹੀਂ ਜੋ ਕਿ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕੀਤਾ ਜਾ ਸਕਦਾ ਹੈ। ਪਰ ਇਸ ਦੇ ਲਈ ਤੁਹਾਨੂੰ ਇੱਕ ਕੰਮ ਕਰਨਾ ਪਵੇਗਾ। ਉਹ ਕਿਹੜਾ ਕੰਮ ਹੋਏਗਾ, ਉਹ ਤੁਸੀਂ ਧਿਆਨ ਨਾਲ ਸੁਣਿਓ। ਦਰਅਸਲ ਦੇਸ਼ ਦੇ ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਇੱਕ ਬਿਆਨ ਐਲਾਨ ਕੀਤਾ, ਇੱਕ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਦੇਸ਼ ਦੇ ਵਿੱਚ ਸਾਲਾਨਾ ਫਾਸਟੈਗ ਪਾਸ ਸ਼ੁਰੂ ਕਰਨ ਦੇ ਬਾਰੇ ਜਾਣਕਾਰੀ ਦਿੱਤੀ ਹੈ। ਇਸ ਦੇ ਨਾਲ ਹੀ ਸਿਰਫ ਲੋਕਾਂ ਦੇ ਪੈਸੇ ਦੀ ਬਚਤ ਹੋਵੇਗੀ, ਸਗੋਂ ਟੋਲ ਪਲਾਜ਼ਾ ਤੋਂ ਲੰਘਣਾ ਵੀ ਆਸਾਨ ਹੋ ਜਾਵੇਗਾ। ਇਸ ਨਵੇਂ ਫਾਸਟੈਗ ਦੇ ਆਉਣ ਤੋਂ ਬਾਅਦ ਡਰਾਈਵਰ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕਰ ਸਕਣਗੇ। ਇਹ ਸਾਲਾਨਾ ਪਾਸ ਸਕੀਮ 15 ਅਗਸਤ 2025 ਤੋਂ ਸ਼ੁਰੂ ਹੋ ਰਹੀ ਹੈ। ਤਾਂ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਸਾਲਾਨਾ ਫਾਸਟੈਗ ਦੇ ਬਾਰੇ ਗੱਲ ਕਰਦਿਆਂ ਕਿਹਾ ਹੈਗਾ ਕਿ ਤੁਸੀਂ ਸਿਰਫ 15 ਰੁਪਏ ਦੇ ਵਿੱਚ ਟੋਲ ਪਲਾਜ਼ਾ ਪਾਰ ਕਰ ਸਕਦੇ ਹੋ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਇਸ ਫਾਸਟੈਗ ਪਾਸ ਦੀ ਕੀਮਤ 3000 ਰੁਪਏ ਹੈ, ਜਿਸ ਰਾਹੀਂ ਤੁਸੀਂ 200 ਯਾਤਰਾਵਾਂ ਕਰ ਸਕਦੇ ਹੋ। ਇੱਕ ਯਾਤਰਾ ਦਾ ਅਰਥ ਹੈ ਇੱਕ ਯਾਤਰਾ, ਯਾਨੀ ਕਿ ਇੱਕ ਟੋਲ ਪਲਾਜ਼ਾ ਪਾਰ ਕਰਨਾ। ਇਸ ਅਨੁਸਾਰ ਤੁਹਾਨੂੰ ਪ੍ਰਤੀ ਟੋਲ 15 ਰੁਪਏ ਦੇਣੇ ਪੈਣਗੇ। ਦੂਜੇ ਪਾਸੇ ਜੇਕਰ ਤੁਸੀਂ ਆਮ ਤੌਰ ਦੇ ਉੱਤੇ ਕਿਸੇ ਵੀ ਟੋਲ ਦੇ ਉੱਤੇ 50 ਰੁਪਏ ਦਾ ਭੁਗਤਾਨ ਕਰਦੇ ਹੋ, ਤਾਂ 200 ਟੋਲ ਪਲਾਜ਼ਿਆਂ ਦੇ ਅਨੁਸਾਰ ਤੁਹਾਨੂੰ 10,000 ਰੁਪਏ ਦੇਣੇ ਪੈਣਗੇ। ਪਰ ਸਾਲਾਨਾ ਫਾਸਟੈਗ ਦੇ ਰਾਹੀਂ ਤੁਸੀਂ 7000 ਰੁਪਏ ਦੀ ਬਚਤ ਕਰ ਸਕਦੇ ਹੋ ਤੇ ਤੁਹਾਡੀ ਜੇਬ ਦੇ ਉੱਤੇ ਵੀ ਕੁਝ ਜ਼ਿਆਦਾ ਅਸਰ ਨਹੀਂ ਪਵੇਗਾ। ਆਮ ਤੌਰ ਦੇ ਉੱਤੇ ਤੁਸੀਂ ਜੋ ਵੀ ਫਾਸਟੈਗ ਵਰਤਦੇ ਹੋ, ਤੁਹਾਨੂੰ ਇਸ ਨੂੰ ਵਾਰ-ਵਾਰ ਰਿਚਾਰਜ ਕਰਨਾ ਪੈਂਦਾ ਹੈ। ਦੂਜੇ ਪਾਸੇ ਜੇਕਰ ਅਸੀਂ ਸਾਲਾਨਾ ਫਾਸਟੈਗ ਦੀ ਗੱਲ ਕਰੀਏ ਤਾਂ ਇਸ ਨੂੰ ਸਿਰਫ ਇੱਕ ਵਾਰ ਰਿਚਾਰਜ ਕਰਨਾ ਪੈਂਦਾ ਹੈ। ਜਦੋਂ ਇਸ ਦਾ ਸਮਾਂ ਖਤਮ ਹੋ ਜਾਂਦਾ ਹੈ ਤਾਂ ਤੁਹਾਨੂੰ ਇਸ ਨੂੰ ਦੁਬਾਰਾ ਜੋ ਕਿ ਰੀਨਿਊ ਕਰਵਾਉਣਾ ਪਵੇਗਾ। ਤਾਂ ਇਸ ਵਾਰ ਇਸ ਦਾ ਭੁਗਤਾਨ ਕਰਨ ਤੋਂ ਬਾਅਦ ਲੋਕਾਂ ਨੂੰ ਲਾਈਨ ਦੇ ਵਿੱਚ ਖੜੇ ਹੋਣ ਦੀ ਜ਼ਰੂਰਤ ਨਹੀਂ ਪਵੇਗੀ। ਇਹ 15 ਅਗਸਤ 2025 ਤੋਂ ਦੇਸ਼ ਭਰ ਦੇ ਵਿੱਚ ਲਾਗੂ ਕੀਤਾ ਜਾਵੇਗਾ। ਜੇਕਰ ਤੁਸੀਂ ਵੀ 3000 ਰੁਪਏ ਲਗਾ ਕੇ ਪੂਰੇ ਸਾਲ ਦੀ ਬਚਤ ਕਰ ਸਕਦੇ ਹੋ ਤਾਂ ਜ਼ਰੂਰ ਇਹ ਕੰਮ ਕਰਿਓ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਵੱਡਾ ਇਤਿਹਾਸਕ ਜਿਹੜਾ ਕਿ ਫੈਸਲਾ ਹੈ। ਹਾਲਾਂਕਿ ਇਸ ਦੇ ਬਾਰੇ ਚਰਚਾਵਾਂ ਬਹੁਤ ਪਹਿਲਾਂ ਤੋਂ ਹੀ ਹੋ ਰਹੀਆਂ ਸੀ, ਪਰ ਤੁਹਾਨੂੰ ਦੱਸ ਦਈਏ ਕਿ 15 ਅਗਸਤ ਜੋ ਕਿ ਹੁਣ ਇਸੀ ਮਹੀਨੇ ਆਉਣ ਵਾਲੀ ਹੈ, ਅੱਜ 4 ਅਗਸਤ ਹੋ ਚੁੱਕੀ ਹੈ, ਤੇ 15 ਅਗਸਤ ਤੋਂ ਬਾਅਦ ਇਹ ਪੂਰੇ ਦੇਸ਼ ਭਰ ਦੇ ਵਿੱਚ ਲਾਗੂ ਹੋ ਜਾਵੇਗਾ।